ਮੇਰਾ ਨਾਮ ਸੁਨੀਲ ਕਪੂਰ ਹੈ। ਮੇਰੇ ਪੜਦਾਦਾ ਸ਼ਹੀਦ ਲਾਲਾ ਵਾਸੂਮਲ ਕਪੂਰ ਜੀ ਇੱਥੇ ਸ਼ਹੀਦ ਹੋਏ ਸਨ, ਜਿਨ੍ਹਾਂ ਨੇ ਦੋ ਗੋਲੀਆਂ ਲੱਗਣ ਦਾ ਸ਼ਹਾਦਤ ਦਾ ਜਾਮ ਪੀਤਾ। ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਸਨ, ਜਿਨ੍ਹਾਂ ਨੇ ਇਕੱਠੇ ਮਿਲ ਕੇ ਇੱਥੇ ਬਹੁਤ ਵੱਡਾ ਸ਼ਹਾਦਤ ਦਿੱਤੀ ਦੇਸ਼ ਦੀ ਆਜ਼ਾਦੀ ਲਈ। ਔਰ ਇਹ ਨਰਸੰਹਾਰ ਜਿਹੜਾ ਸੀ, ਇਹ ਪੂਰੀ ਦੁਨੀਆ 'ਚ ਇੱਕ ਇਤਿਹਾਸ ਬਣ ਕੇ ਰਹਿ ਗਿਆ ਕਿ ਐਡਾ ਵੱਡਾ ਨਰਸੰਹਾਰ ਬ੍ਰਿਟਿਸ਼ ਅੰਪਾਇਰ ਦੁਆਰਾ ਜਿਹੜਾ ਕੀਤਾ ਗਿਆ। ਉਸ ਟਾਈਮ ਦੀ ਹਕੂਮਤ ਦੀ ਸਰਕਾਰ ਨੇ ਨਿਹੱਥੇ ਬੱਚਿਆਂ ਤੇ, ਔਰਤਾਂ ਤੇ, ਬਜ਼ੁਰਗਾਂ ਤੇ ਗੋਲੀਆਂ ਚਲਾਈਆਂ। ਉਹ ਅੱਜ ਤੱਕਨ ਉਹਨਾਂ ਲਈ ਇੱਕ ਕਾਲਾ ਧੱਬਾ ਬਣ ਗਿਆ ਬ੍ਰਿਟਿਸ਼ ਐਮਪਾਇਰ ਲਈ। ਬ੍ਰਿਟਿਸ਼ ਸਰਕਾਰ ਅੱਜ ਵੀ ਆਪਣੇ ਪਾਰਲੀਮੈਂਟ ਦੇ ਵਿੱਚ ਕਈ ਵਾਰ ਇਸ ਦਾ ਸਵਾਲ ਚੁੱਕਿਆ ਜਾਂਦਾ ਹੈ ਕਿ ਕਿਆ ਉਹ ਇਸ ਨਰਸੰਹਾਰ ਲਈ ਮਾਫੀ ਨਹੀਂ ਮੰਗਣਗੇ? ਭਾਰਤ ਵੱਲੋਂ ਕਦੀ ਵੀ ਕਿਸੇ ਵੀ ਸਰਕਾਰ ਵੱਲੋਂ ਅੱਜ ਤੱਕਨ ਵੀ ਇਸ ਦਾ ਕੋਈ ਲਿਖਤਨਾਮਾ ਨਹੀਂ ਭੇਜਿਆ ਗਿਆ ਕਿ ਉਹ ਇਸ ਸਾਕੇ ਦੇ ਲਈ ਮਾਫੀਨਾਮਾ ਮੰਗਣ। ਲੇਕਿਨ ਉੱਥੋਂ ਦੀ ਸਰਕਾਰ ਦੇ ਕਦੀ ਜਿਹੜੀ ਰੂਲਿੰਗ ਪਾਰਟੀ ਹੈ ਜਾਂ ਵਿਪਕਸ਼ ਦੀ ਪਾਰਟੀ ਹੈ, ਉਹ ਇਹ ਜ਼ਰੂਰ ਸਵਾਲ ਚੱਕਦੀ ਹੈ। ਆਪਣੀ ਸਰਕਾਰਾਂ ਦੇ ਵਿੱਚ ਇਹ ਬਹੁਤ ਵੱਡੀ ਇੱਕ ਕਮੀ ਹੈ, ਜਿਹੜੀ ਚਾਹੇ ਸਟੇਟ ਦੀ ਹੋਵੇ, ਚਾਹੇ ਸੈਂਟਰ ਦੀ ਹੋਵੇ, ਕਿਉਂਕਿ ਅੱਜ ਅਸੀਂ ਪੰਜਾਬ ਦੀ ਸਟੇਟ 'ਚ ਹਾਂ ਤੇ ਕਿਸੇ ਵੀ ਸਰਕਾਰ ਨੇ, ਚਾਹੇ ਕਾਂਗਰਸ ਹੈ, ਬੀਜੇਪੀ ਹੈ, ਅਕਾਲੀ ਦਲ ਹੈ, ਅੱਜ ਆਮ ਆਦਮੀ ਪਾਰਟੀ ਹੈ, ਕਿਸੇ ਨੇ ਵੀ ਇਹ ਸਵਾਲ ਉਸ ਦੀ ਸਰਕਾਰ, ਬ੍ਰਿਟਿਸ਼ ਸਰਕਾਰ ਦੇ ਵਿੱਚ ਨਹੀਂ ਪਹੁੰਚਾਇਆ। ਮੇਰੇ ਵੱਲੋਂ ਕਈ ਵਾਰੀ ਲਿਖਤ ਪੱਤਰ ਭੇਜੇ ਗਏ ਨੇ ਕਿ ਮੈਂ ਉਹਨਾਂ ਤੋਂ ਮੰਗ ਕੀਤੀ ਵੀ ਤੁਸੀਂ, ਔਰ ਮੇਰੇ ਕਈ ਪ੍ਰੋਗਰਾਮਾਂ ਦੇ ਵਿੱਚ, ਜਿਵੇਂ ਜੀ ਟੀਵੀ ਦੇ ਸਾਰੇਗਾਮਾ ਪ੍ਰੋਗਰਾਮ 'ਚ ਵੀ ਗਿਆ ਤੇ ਉੱਥੇ ਵੀ ਇਹੋ ਹੀ ਮੰਗ ਸੀ ਕਿ ਉਸ ਸਰਕਾਰ ਨੂੰ, ਚਾਹੇ ਅੱਜ ਦੀ ਬ੍ਰਿਟਿਸ਼ ਸਰਕਾਰ ਹੈ, ਉਹ ਮਾਫੀਨਾਮਾ ਮੰਗੇ। ਇਸ ਸਾਕੇ ਲਈ, ਇਸ ਘਿਨਾਉਣੇ ਜਿਹੜਾ ਇਹ ਨਰਸੰਹਾਰ ਕੀਤਾ ਸੀ, ਅੱਜ ਤੱਕ ਦੁਨੀਆ ਜਿਹੜੀ ਹੈ ਉਸ ਨੂੰ ਭੁੱਲ ਨਹੀਂ ਪਾਈ। ਅੱਜ ਵੀ ਪਰਿਵਾਰ ਉਸ ਦੁੱਖ ਨੂੰ ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਕਈ ਪਰਿਵਾਰ ਐਸੇ ਨੇ ਜਿਨ੍ਹਾਂ ਦੇ ਬੱਚੇ ਅੱਜ ਸਿੱਖਿਆ ਤੋਂ ਵੰਚਿਤ ਨੇ, ਦਵਾਈ ਤੋਂ ਵੰਚਿਤ ਨੇ। ਕਈ ਪਰਿਵਾਰ ਕਿ ਜਿਨ੍ਹਾਂ ਦੇ ਬਜ਼ੁਰਗ ਅੱਜ ਕਈ ਕੈਂਸਰ ਤੋਂ ਪੀੜਿਤ ਨੇ, ਲੇਕਿਨ ਉਹਨਾਂ ਕੋਲ ਦਵਾਈ ਖਾਣ ਲਈ ਪੈਸਾ ਨਹੀਂ ਹੈ। ਸਰਕਾਰਾਂ ਗੂੰਗੀਆਂ, ਬੋਲੀਆਂ ਤੇ ਬਹਿਰੀਆਂ ਹੋ ਚੁੱਕੀਆਂ, ਅੰਨ੍ਹੀਆਂ ਹੋ ਚੁੱਕੀਆਂ ਕਿ ਸੱਤਾ ਦਾ ਨਸ਼ਾ ਇੰਨਾ ਹੋ ਚੁੱਕਾ ਹੈ ਕਿ ਇਹਨਾਂ ਸ਼ਹਾਦਤ ਦੇ ਕ੍ਰਾਂਤੀਕਾਰੀਆਂ ਦੀ ਛਾਤੀ ਤੇ ਪੈਰ ਰੱਖ ਕੇ ਇਹਨਾਂ ਨੇ ਸੱਤਾ ਦੀ ਕੁਰਸੀਆਂ ਤੇ ਪਹੁੰਚੇ। ਔਰ ਅੱਜ ਤੱਕ ਕਿਸੇ ਵੀ ਸਰਕਾਰਾਂ ਨੇ ਜਲਿਆਂਵਾਲੇ ਬਾਗ ਦੇ ਪਰਿਵਾਰਾਂ ਨੂੰ ਕੋਈ ਵੀ, ਕੋਈ ਫਾਈਨਾਂਸ਼ੀਅਲੀ ਸਪੋਰਟ ਹੋਵੇ, ਕੋਈ ਤੁਹਾਡੀ ਕੰਪਨਸੇਸ਼ਨ ਹੋਵੇ, ਅੱਜ ਤੱਕ ਵੀ ਨਹੀਂ ਦਿੱਤੀ। ਔਰ ਮੇਰੇ ਮਨ ਦੇ ਵਿੱਚ ਕਈ ਸਵਾਲ ਇਹੋ ਜਿਹੇ ਵਲਵਲੇ ਲੈਂਦੇ ਨੇ, ਜਿਹੜੇ ਕਿ ਮੈਂ ਅੱਜ ਵੀ ਦੂਸਰੇ ਇੱਕ ਹੋਰ ਪੱਤਰਕਾਰ ਨੂੰ ਵੀ ਦੱਸਿਆ ਕਿ ਮੈਂ ਉਹ ਡਾਕੂਮੈਂਟਰੀ ਤਿਆਰ ਕਰ ਰਿਹਾ ਕਿ ਸਰਕਾਰਾਂ ਦੇ ਉੱਤੇ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਆਏਗਾ ਕਿ ਪ੍ਰਸ਼ਨ ਚਿੰਨ੍ਹ ਉਸ ਟਾਈਮ ਦੀ ਸਰਕਾਰ ਦਾ ਵੀ ਔਰ ਉਸ ਟਾਈਮ ਦੇ ਜਿਹੜੇ ਸਾਡੇ ਕ੍ਰਾਂਤੀਕਾਰੀ ਵੀ ਸੀ ਕਿ ਜਿਹੜੇ ਇਸ ਦੀ ਅਗਵਾਈ ਕਰ ਰਹੇ ਸੀ, ਉਹਨਾਂ ਦੇ ਉੱਤੇ ਵੀ ਇੱਕ ਪ੍ਰਸ਼ਨ ਚਿੰਨ੍ਹ ਆਏਗਾ। ਲੇਕਿਨ ਉਹਦਾ ਸਵਾਲ ਜਿਹੜਾ ਹੈ, ਉਹਦਾ ਅੱਜ ਤੱਕ ਜਵਾਬ ਮੈਂ ਵੀ ਲੱਭ ਰਿਹਾ। ਜਿੰਨੀ ਦੇਰ ਤੱਕ ਮੈਨੂੰ ਜਵਾਬ ਨਹੀਂ ਲੱਭੇਗਾ ਕਿ ਉਹ ਇਸ ਸਾਕੇ ਤੋਂ ਬਾਅਦ ਉਹਨਾਂ ਨੇ ਕੀ ਰਿਐਕਸ਼ਨ ਸੀ, ਉਹ ਅੱਜ ਤੱਕ ਜਿਹੜੇ ਹੈਗੇ ਨੇ, ਉਹ ਰਿਐਕਸ਼ਨ ਦੀ ਮੈਂ ਇਕੱਠੀ ਡਾਕੂਮੈਂਟਰੀ ਕਰ ਰਿਹਾ। ਸੋ ਤੁਹਾਡੇ ਰਾਹੀਂ, ਮੀਡੀਆ ਦੇ ਭਰਾਵਾਂ ਦੇ ਰਾਹੀਂ ਮੈਂ ਉਹਨੂੰ ਜ਼ਰੂਰ ਪ੍ਰਸਤੁਤ ਕਰਾਂਗਾ। ਥੋੜਾ ਸਮਾਂ ਲੱਗੇਗਾ ਮੈਨੂੰ ਅੱਜ।
ਸਰ, ਆਪਣਾ ਨਾਮ ਦੱਸ ਕੇ ਅੱਜ ਵਿਸਾਖੀ ਦੇ ਦਿਹਾੜੇ ਤੇ ਜਲ੍ਹਿਆਂਵਾਲੇ ਬਾਗ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਇੰਜੀਨੀਅਰ ਪਵਨ ਸ਼ਰਮਾ ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਬਹੁਤ ਵੱਡਾ ਪਵਿੱਤਰ ਦਿਹਾੜਾ ਵੀ ਆ ਔਰ ਬੜੀ ਦਰਦਨਾਕ ਤਸਵੀਰ ਬਿਆਨ ਕਰਦਾ ਇੱਕ ਐਸਾ ਵਾਕਾ ਵੀ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ, ਜਲ੍ਹਿਆਂਵਾਲਾ ਬਾਗ ਮੈਸੇਕਰ, ਜਿਹੜਾ 13 ਅਪ੍ਰੈਲ 1919 ਨੂੰ ਹੋਇਆ ਸੀ। ਰੌਲਟ ਐਕਟ ਦੇ ਵਿਰੋਧ ਦੇ ਵਿੱਚ ਲੋਕਾਂ ਦਾ ਇੱਥੇ ਇਕੱਤਰ ਹੋਣਾ, ਡਾਕਟਰ ਸੈਫੁਦੀਨ ਕਿਚਲੂ, ਡਾਕਟਰ ਸੱਤਿਆਪਾਲ ਦੀ ਅਰੈਸਟ ਦੇ ਮਾਮਲੇ ਦੇ ਵਿੱਚ ਲੋਕਾਂ ਦਾ ਇਕੱਠੇ ਹੋਣਾ ਔਰ ਉਹਨਾਂ ਫਰੀਡਮ ਫਾਈਟਰਸ ਦਾ ਜਿਹੜਾ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀ ਜਾਨ ਤੱਕ ਕੁਰਬਾਨ ਕਰ ਗਏ, ਉਹਨਾਂ ਦਾ ਇੱਥੇ ਇਕੱਠਾ ਹੋਣਾ ਬਹੁਤ ਵੱਡਾ ਇੱਕ ਸਮਾਂ ਉਸ ਸਮੇਂ ਦਾ ਪੇਸ਼ ਕਰਦਾ। ਔਰ ਇੱਥੇ ਜਨਰਲ ਡਾਇਰ ਵੱਲੋਂ ਆਰਡਰ ਕੀਤਾ ਗਿਆ ਸੀ, ਕਰੀਬ 15 ਤੋਂ 20 ਹਜ਼ਾਰ ਦੀ ਗਿਣਤੀ ਦੇ ਵਿੱਚ ਲੋਕ ਇਹਦੇ ਅੰਦਰ ਮੌਜੂਦ ਸਨ ਔਰ ਐਗਜ਼ਿਟ ਦਾ ਰਸਤਾ ਇੱਕ ਹੀ ਸੀਗਾ। ਔਰ ਉਹਦੇ ਵਿੱਚ ਜਦੋਂ ਓਪਨ ਫਾਇਰ ਦਾ ਆਰਡਰ ਜਨਰਲ ਡਾਇਰ ਨੇ ਕਰ ਦਿੱਤਾ ਤੇ ਉਹਦੇ ਵਿੱਚ ਅਨਅਫੀਸ਼ੀਅਲੀ ਮੈਨੂੰ ਲੱਗਦਾ ਕਿ ਹਜ਼ਾਰਾਂ ਦੇ ਵਿੱਚ ਤਾਦਾਦ ਹੋਊਗੀ ਜਿਨ੍ਹਾਂ ਲੋਕਾਂ ਦਾ ਜੀਵਨ ਬਲੀਦਾਨ ਇੱਥੇ ਹੋ ਗਿਆ। ਪਰ ਹੰਟਰ ਕਮਿਸ਼ਨ, ਮੋਤੀ ਲਾਲ ਨਹਿਰੂ ਕਮੇਟੀ ਵੱਖ-ਵੱਖ ਡੇਟਾ ਦੱਸਦੇ ਆ, ਪਰ ਇਹਦੇ ਵਿੱਚ ਬਹੁਤ ਲੋਕ ਇਦਾਂ ਦੇ ਵੀ ਜਾਨ ਆਪਣੀ ਗਵਾ ਗਏ ਜਿਹੜੇ ਇੱਥੋਂ ਇੰਜਰਡ ਹੋ ਕੇ ਗਏ ਸੀ। ਘਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਹਸਪੀਟਲਾਈਜ਼ ਨਹੀਂ ਹੋਏ। ਉਹਨਾਂ ਨੂੰ ਲੱਗਦਾ ਸੀ ਕਿ ਜੇ ਅਸੀਂ ਹਸਪੀਟਲ 'ਚ ਜਾਵਾਂਗੇ ਤੇ ਫਿਰ ਅਸੀਂ ਆਇਡੈਂਟੀਫਾਈ ਹੋਵਾਂਗੇ, ਸਰਕਾਰਾਂ ਸਾਡੇ ਤੇ ਤਸ਼ੱਦਦ ਕਰਨਗੀਆਂ। ਸੋ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੇ ਗਿਣਤੀ ਦੇ ਵਿੱਚ ਬਹੁਤ ਵੱਡਾ ਵਾਧਾ ਆ। ਬਹੁਤ ਜ਼ਿਆਦਾ ਲੋਕ ਇੰਜਰਡ ਹੋਏ। ਕਈ ਲੋਕਾਂ ਨੇ ਇੱਥੋਂ ਤੱਕ ਕਿ ਜਿਹੜਾ ਖੂਹ ਬਣਿਆ ਆ, ਮਾਰਟਰਸ ਵੈਲ ਆ, ਉਹਦੇ ਵਿੱਚ ਛਾਲਾਂ ਮਾਰ ਦਿੱਤੀਆਂ ਆਪਣੀ ਜਾਨ ਬਚਾਉਣ ਵਾਸਤੇ। ਕੋਈ ਦੀਵਾਰ ਤੇ ਜੇ ਟੱਪਣਾ ਚਾਹੁੰਦਾ ਸੀ ਤੇ ਉਹਨੂੰ ਵੀ ਪੁਆਇੰਟ ਬਲੈਂਕ ਰੇਂਜ ਤੋਂ ਗੋਲੀ ਮਾਰੀ ਗਈ। ਉਹਦੇ ਵਿੱਚ ਗੋਲੀ ਮਾਰਨ ਦੇ ਵਿੱਚ 303 ਲੀ ਐਨਫੀਲਡ ਰਾਈਫਲ ਦਾ ਇਸਤੇਮਾਲ ਕੀਤਾ ਗਿਆ, ਐਮੂਨੀਸ਼ਨ 6 ਸੀਗਾ। ਸੋ ਇੰਨੀ ਫੀਅਰਸ ਫਾਇਰਿੰਗ ਕੀਤੀ ਗਈ ਜਿਹਦੇ ਨਾਲ ਕਿਸੇ ਬੰਦੇ ਦਾ ਵੀ ਬਚਣ ਦਾ ਕੋਈ ਵੀ ਚਾਂਸ ਨਹੀਂ ਸੀ ਬਣਦਾ।
ਪਵਨ ਜੀ, ਅੱਜ ਵੀ ਅਣਦੇਖੀ ਕੀਤੀ ਜਾ ਰਹੀ ਸ਼ਹੀਦਾਂ ਦੇ ਪਰਿਵਾਰਾਂ ਦੀ?
ਬਿਲਕੁਲ ਕੀਤੀ ਜਾ ਰਹੀ ਹੈ। ਸ਼ਹੀਦਾਂ ਦੇ ਪਰਿਵਾਰ ਇਸ ਸਮਾਰਕ ਦੇ ਉੱਤੇ ਅਸੀਂ ਵੀ ਉਹਨਾਂ ਨੂੰ ਮਿਲੇ ਆ। ਤੁਸੀਂ ਦੇਖੋ, ਉਹਨਾਂ ਨੂੰ ਕੋਈ ਵੀ ਬੰਦਾ ਨਾ ਰੈਕੋਗਨਾਈਜ਼ ਕਰ ਰਿਹਾ, ਨਾ ਉਹਨਾਂ ਨੂੰ ਪੁੱਛ ਰਿਹਾ। ਲੋਕਲ ਐਡਮਿਨਿਸਟ੍ਰੇਸ਼ਨ ਆਪਣੇ ਪ੍ਰੋਗਰਾਮ ਤੇ ਕਰ ਰਹੀ ਆ, ਰੱਸੀਆਂ ਲਗਾ ਦਿੱਤੀਆਂ ਕਿ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਲੋਕ ਨਤਮਸਤਕ ਹੋਣ ਆ ਰਹੇ ਆ, ਪੂਰੇ ਦੇਸ਼ ਤੋਂ ਹਰ ਕੋਨੇ-ਕੋਨੇ ਤੋਂ ਇੱਥੇ ਲੋਕ ਆ ਰਹੇ ਆ, ਉਹ ਲੋਕਾਂ ਨੂੰ ਇੱਥੇ ਰੱਸੀ ਲਗਾ ਕੇ ਬੈਨ ਕੀਤਾ ਗਿਆ, ਬੰਦ ਕੀਤਾ ਗਿਆ। ਉਹ ਪਿਛਲੇ ਪਾਸੇ ਦੀ ਜਾ ਰਹੇ ਆ ਔਰ ਜਿਹੜੇ ਕਰਪਟ ਲੀਡਰਸ ਜਿਨ੍ਹਾਂ ਉੱਤੇ ਵੱਡੇ ਵੱਡੇ ਆਰੋਪ ਆ, ਉਹ ਲੀਡਰਸ ਇੱਥੇ ਆ ਕੇ ਮੋਮੈਂਟੋ ਲੈ ਰਹੇ ਆ, ਇੱਥੇ ਲੈ ਕੇ ਸ਼ਰਧਾਂਜਲੀਆਂ ਦੇ ਰਹੇ ਆ, ਉਹ ਵੀਡੀਓ ਫੋਟੋ ਓਪਰਚੁਨਿਟੀ ਬਣਾ ਰਹੇ ਆ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਵੀ ਲੋਕਾਂ ਦੀ ਸਾਰ ਹੀ ਕੋਈ ਨਹੀਂ ਲਈ। ਤੁਸੀਂ ਇਹ ਦੇਖੋ ਕਿ ਜਿਸ ਜਗ੍ਹਾ ਦੇ ਉੱਪਰ ਖੜੇ ਆ, ਇੱਥੇ 36 ਦੇ ਕਰੀਬ ਬੁਲਟ ਮਾਰਕਸ ਵੀ ਆ, ਗੋਲੀਆਂ ਚੱਲੀਆਂ ਸੀ, ਪਿੱਛੇ ਇੱਕ ਸਮਾਧ ਬਣੀ ਆ।
ਉਹ ਉਸ ਸਮੇਂ ਦੇ ਪੰਜਾਬ ਦੇ ਪਹਿਲੇ ਇੰਸਪੈਕਟਰ ਜਨਰਲ ਪ੍ਰਕਾਸ਼ ਸਿੰਘ ਜੀ ਦੀ ਮਾਤਾ ਦੀ ਸਮਾਧ ਹੈ। ਇੱਥੇ ਕੋਈ ਇੱਦਾਂ ਦੀ ਨਿਸ਼ਾਨਦੇਹੀ ਨਹੀਂ ਕੀਤੀ ਗਈ ਕਿ ਲੋਕ ਸਮਝ ਲੈਣ ਕਿ ਇਸ ਜਗ੍ਹਾ ਦੇ ਉੱਤੇ ਲੋਕ ਸ਼ਹੀਦ ਨਹੀਂ ਹੋਏ। ਇਸ ਸਮਾਧ ਨੂੰ ਲੋਕ ਨਤਮਸਤਕ ਹੋਈ ਜਾਂਦੇ ਆ। ਇਹਦੀ ਵੈਰੀਫਿਕੇਸ਼ਨ, ਇਹਦੀ ਆਇਡੈਂਟੀਫਿਕੇਸ਼ਨ ਵੀ ਲੋਕਾਂ ਨੂੰ ਲਿਖਤੀ ਰੂਪ ਦੇ ਵਿੱਚ ਦੇਣੀ ਚਾਹੀਦੀ ਸੀ, ਨਿਸ਼ਾਨਦੇਹੀ ਕਰਨੀ ਚਾਹੀਦੀ ਸੀ। ਜੋ ਅਲਟੀਮੇਟਲੀ ਪ੍ਰਸ਼ਾਸਨ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਫੇਲ ਹੋ ਗਿਆ ਔਰ ਲੋਕਾਂ ਦੇ ਵਿੱਚ ਬਹੁਤ ਸਾਰੀ ਸੋਚ ਸਮਝ ਪੈਦਾ ਕਰਨ ਵਾਸਤੇ ਜਿਹੜਾ ਜਜ਼ਬਾ ਪੈਦਾ ਕਰਨਾ ਹੁੰਦਾ, ਲੋਕ ਆਪ ਕਰ ਲੈਣ ਤੇ ਕਰ ਲੈਣ। ਸਾਡੀਆਂ ਸਰਕਾਰਾਂ ਜੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਗਨੋਰ ਕਰ ਸਕਦੀਆਂ ਤੇ ਆਪ ਅੰਦਾਜ਼ਾ ਲਗਾ ਲਓ ਕਿ ਇਹ ਲੋਕ ਫਿਰ ਆਮ ਲੋਕਾਂ ਨੂੰ ਕੀ ਸਮਝਦੇ ਹੋਣਗੇ।